ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸ੍ਰੀ ਗੁਰੂ ਨਾਨਕ ਦੇਵ ਜੀ ਨੇ ਕੋਡੇ ਰਾਖਸ਼ ਦਾ ਜੀਵਨ ਕਿਵੇਂ ਬਦਲਿਆ ਸੀ? ਗੁਰੂ ਨਾਨਕ ਦੇਵ ਜੀ ਆਪਣੀ ਤੀਜੀ ਉਦਾਸੀ ਦੌਰਾਨ ਕਈ ਅਜਿਹੇ ਸਥਾਨਾਂ ਤੇ ਗਏ ਜਿੱਥੋਂ ਦੇ ਲੋਕਾਂ ਵਿੱਚ ਅੰਧ ਵਿਸ਼ਵਾਸ, ਕੁਰੀਤੀਆਂ ਅਤੇ ਰਾਖਸ਼ੀ ਸੁਭਾਅ ਬਹੁਤ ਵੱਧ ਸੀ। ਉਹ ਲੋਕਾਂ ਨੂੰ ਸੱਚਾ ਧਰਮ ਅਤੇ ਪਰਮਾਤਮਾ ਦੇ ਨਾਮ ਨਾਲ ਜੋੜਨ ਲਈ ਪ੍ਰੇਰਿਤ ਕਰਦੇ ਸਨ। ਇਹਨਾਂ ਵਿੱਚੋਂ ਹੀ ਇੱਕ ਸੀ ਕੋਡੇ ਰਾਖਸ਼ਸ ਦੀ ਕਹਾਣੀ। ਕੋਡਾ ਰਾਖਸ਼ਸ ਇੱਕ ਅਜਿਹਾ ਵਿਅਕਤੀ ਸੀ ਜੋ ਕਿ ਕਾਲੀਆਂ ਤਾਕਤਾਂ, ਤੰਤਰ ਮੰਤਰ ਅਤੇ ਕਾਲੇ ਜਾਦੂ ਵਿੱਚ ਵਿਸ਼ਵਾਸ ਰੱਖਦਾ ਸੀ। ਉਹ ਲੋਕਾਂ ਨੂੰ ਬਹੁਤ ਹੀ ਤੰਗ ਕਰਦਾ ਸੀ, ਉਹਨਾਂ ਵਿੱਚ ਡਰ ਪੈਦਾ ਕਰਕੇ ਆਪਣੇ ਕੰਮ ਕਰਵਾਉਂਦਾ ਸੀ। ਉਸ ਨੂੰ ਲੱਗਦਾ ਸੀ ਕਿ ਉਸ ਦੇ ਤੰਤਰ ਮੰਤਰ ਦੀਆਂ ਤਾਕਤਾਂ ਨਾਲ ਉਹ ਸੰਸਾਰ ਦਾ ਮਾਲਕ ਬਣ ਸਕਦਾ ਹੈ। ਜਦੋਂ ਗੁਰੂ ਨਾਨਕ ਦੇਵ ਜੀ ਉਸ ਖੇਤਰ ਵਿੱਚ ਪਹੁੰਚੇ ਤਾਂ ਕੋਡੇ ਰਾਖਸ਼ਸ ਨੇ ਗੁਰੂ ਸਾਹਿਬ ਨੂੰ ਵੀ ਆਪਣੀਆਂ ਕਾਲੀਆਂ ਤਾਕਤਾਂ ਨਾਲ ਡਰਾਉਣ ਦੀ ਬਹੁਤ ਕੋਸ਼ਿਸ਼ ਕੀਤੀ, ਪਰ ਗੁਰੂ ਨਾਨਕ ਦੇਵ ਜੀ ਤਾਂ ਅਕਾਲ ਪੁਰਖ ਦੀ ਜੋਤ ਸਨ। ਉਹਨਾਂ ਤੇ ਉਸ ਦੇ ਕਿਸੇ ਵੀ ਕਿਸਮ ਦਾ ਮੰਤਰ ਜਾਂ ਕਾਲਾ ਜਾਦੂ ਅਸਰ ਨਾ ਕਰ ਸਕਿਆ। ਗੁਰੂ ਜੀ ਦੀ ਸਿੱਖਿਆ ਨਾਲ ਕੋਡੇ ਰਾਖਸ਼ਸ ਦੇ ਵਿੱਚ ਬਦਲਾਵ ਆਇਆ। ਕੋਡੇ ਰਾਖਸ਼ਸ ਨੇ ਕਈ ਵਾਰ ਗੁਰੂ ਸਾਹਿਬ ਤੇ ਆਪਣੀਆਂ ਤਾਕਤਾਂ ਅਜ਼ਮਾਈਆਂ, ਪਰ ਹਰ ਵਾਰ ਉਸ ਦੀ ਹਾਰ ਹੋਈ। ਗੁਰੂ ਸਾਹਿਬ ਉਸ ਨੂੰ ਪਿਆਰ ਨਾਲ ਸਮਝਾਉਣ ਲੱਗੇ ਤੇ ਕਿਹਾ ਕਿ ਕਾਲਾ ਜਾਦੂ ਤੇ ਤੰਤਰ ਮੰਤਰ ਕਿਸੇ ਮਨੁੱਖ ਨੂੰ ਚੰਗੀ ਸ਼ਾਂਤੀ ਨਹੀਂ ਦੇ ਸਕਦੇ। ਸਿਰਫ ਨਾਮ ਜਪਣਾ, ਸੇਵਾ ਕਰਨੀ ਹੀ ਸੱਚਾ ਜੀਵਨ ਜਿਉਣਾ ਹੀ ਮੁਕਤੀ ਦੇ ਸਕਦੇ ਹਨ। ਗੁਰੂ ਸਾਹਿਬ ਜੀ ਦੇ ਅਧਿਆਤਮਕ ਪ੍ਰਕਾਸ਼ ਨਾਲ ਕੋਡੇ ਰਾਖਸ਼ਸ ਦੇ ਮਨ ਵਿੱਚ ਵੱਡਾ ਬਦਲਾਵ ਆਇਆ। ਉਸਨੇ ਆਪਣੇ ਬੁਰੇ ਕਰਮ ਛੱਡ ਕੇ ਗੁਰੂ ਨਾਨਕ ਸਾਹਿਬ ਜੀ ਦੇ ਚਰਨਾਂ ਵਿੱਚ ਸ਼ਰਨ ਲੈ ਲਈ। ਇਸ ਤਰ੍ਹਾਂ ਗੁਰੂ ਨਾਨਕ ਦੇਵ ਜੀ ਨੇ ਕੋਡੇ ਰਾਖਸ਼ਸ ਦਾ ਜੀਵਨ ਬਦਲਿਆ। ਸਾਨੂੰ ਇਸ ਕਹਾਣੀ ਤੋਂ ਇਹ ਸਿੱਖਿਆ ਮਿਲਦੀ ਹੈ ਕਿ ਅੰਧ ਵਿਸ਼ਵਾਸ ਅਤੇ ਬੁਰੀਆਂ ਤਾਕਤਾਂ ਦਾ ਕੋਈ ਅਸਲ ਮਹੱਤਵ ਨਹੀਂ ਹੁੰਦਾ। ਹਮੇਸ਼ਾ ਹੀ ਸੱਚ, ਨਾਮ, ਸਿਮਰਨ ਅਤੇ ਸੇਵਾ ਨਾਲ ਹੀ ਜੀਵਨ ਬਦਲਿਆ ਜਾ ਸਕਦਾ ਹੈ। ਪਿਆਰ, ਸ਼ਾਂਤੀ ਅਤੇ ਸੱਚਾ ਗਿਆਨ ਹੀ ਇਨਸਾਨ ਦੀ ਸਭ ਤੋਂ ਵੱਡੀ ਤਾਕਤ ਹੁੰਦੀ ਹੈ।
ਇਸ ਤਰ੍ਹਾਂ ਸਾਨੂੰ ਗੁਰੂ ਨਾਨਕ ਦੇਵ ਜੀ ਨੇ ਬਹੁਤ ਜ਼ਿਆਦਾ ਸਿੱਖਿਆਵਾਂ ਦੇ ਕੇ ਸਾਡੇ ਜੀਵਨ ਦਾ ਉਧਾਰ ਕਰਨਾ ਕੀਤਾ ਹੈ। ਸਾਨੂੰ ਵੀ ਲੋੜ ਹੈ ਅੱਜ ਇਹਨਾਂ ਸਭ ਬੁਰੀਆਂ ਤਾਕਤਾਂ ਅਤੇ ਕੁਰੀਤੀਆਂ ਨੂੰ ਛੱਡ ਕੇ ਆਪਣੇ ਜੀਵਨ ਨੂੰ ਬਦਲਿਆ ਜਾਵੇ ਅਤੇ ਸੱਚੇ ਮਾਰਗ ਤੇ ਚੱਲਿਆ ਜਾਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।